ਸ਼ੌਂਕ ਕਬੂਤਰ ਬਾਜਾਂ ਨੂੰ ਬਸ ਸੌਂਕ ਕਬੂਤਰਬਾਜੀ ਦਾ। ਸ਼ੌਂਕ ਕਬੂਤਰ ਬਾਜਾਂ ਨੂੰ ਬਸ ਸੌਂਕ ਕਬੂਤਰਬਾਜੀ ਦਾ। ਅੱਜ ਕੱਲ੍ਹ ਮੁੰਡੇ ਕੁੜੀਆਂ ਨਸ਼ੇ ਨੂੰ ਗਲ ਨਾਲ ਲਾਉਂਦੇ ਨੇ। ਕਬੂਤਰਾਂ ਵਾਲੇ ਮੁੰਡੇ ਨਸ਼ੇ ਨੂੰ ਹੱਥ ਨਾ ਲਾਉਂਦੇ ਨੇ। ਅਸਮਾਨਾਂ ਵਿੱਚ ਕਰਦੇ ਫੈਸਲਾ ਫਸੀ ਗਰਾਰੀ ਦਾ। ਸ਼ੌਂਕ ਕਬੂਤਰ ਬਾਜਾਂ ਨੂੰ ਬਸ ਸੌਂਕ ਕਬੂਤਰਬਾਜੀ ਦਾ। ਸ਼ੌਂਕ ਕਬੂਤਰ ਬਾਜਾਂ ਨੂੰ ਬਸ ਸੌਂਕ ਕਬੂਤਰਬਾਜੀ ਦਾ। ਕੋਠੇ ਉੱਪਰ ਚੜ੍ਹ ਕੇ ਦਾਣੇ ਪਾਉਂਦੇ ਆਪਣੇ ਜਵਾਜਾਂ ਨੂੰ। ਕੋਠੇ ਉੱਪਰ ਚੜ੍ਹ ਕੇ ਦਾਣੇ ਪਾਉਂਦੇ ਆਪਣੇ ਜ਼ਵਾਜਾਂ ਨੂੰ। ਨਲਕੀਆਂ ਭਰ ਕੇ ਪਾਣੀ ਪਿਆਉਂਦੇ ਗਰਮੀਆਂ ਦੇ ਮਜ਼ਾਜਾਂ ਨੂੰ। ਅਸਮਾਨਾਂ ਵਿੱਚ ਕਲਾਬਾਜ਼ੀਆਂ ਮਨਵਾਉਂਦੇ ਸਰਦਾਰੀ ਦਾ। ਸ਼ੌਂਕ ਕਬੂਤਰ ਬਾਜਾਂ ਨੂੰ ਬਸ ਸੌਂਕ ਕਬੂਤਰਬਾਜੀ ਦਾ। ਸ਼ੌਂਕ ਕਬੂਤਰ ਬਾਜਾਂ ਨੂੰ ਬਸ ਸੌਂਕ ਕਬੂਤਰਬਾਜੀ ਦਾ। ਖੁੱਡੇ ਦੀ ਸੰਭਾਲ ਕਰਦੇ ਬੜਾ ਮਨ ਲਗਾ ਕੇ। ਖੁੱਡੇ ਦੀ ਸੰਭਾਲ ਕਰਦੇ ਬੜਾ ਮਨ ਲਗਾ ਕੇ। ਬੂਹੇ ਬਾਰੀਆਂ ਜਿੰਦੇ ਲਾ ਕੇ ਆਪਣਾ ਫਰਜ਼ ਨਿਭਾ ਕੇ। ਬੂਹੇ ਬਾਰੀਆਂ ਜਿੰਦੇ ਲਾ ਕੇ ਆਪਣਾ ਫਰਜ਼ ਨਿਭਾ ਕੇ। ਭੁੱਲੇ ਚੁੱਕੇ ਬਿੱਲਾ ਅੱਜ ਫਿਰ ਸੌਦਾ ਲਾਈਦਾ। ਸ਼ੌਂਕ ਕਬੂਤਰ ਬਾਜਾਂ ਨੂੰ ਬਸ ਸੌਂਕ ਕਬੂਤਰਬਾਜੀ ਦਾ। ਸ਼ੌਂਕ ਕਬੂਤਰ ਬਾਜਾਂ ਨੂੰ ਬਸ ਸ਼ੌਂਕ ਕਬੂਤਰਬਾਜੀ ਦਾ। ਭੈਣਾਂ ਭਾਈਆਂ ਵਰਗਾ ਦਿਲੋਂ ਪਿਆਰ ਜਤਾਉਂਦੇ ਨੇ। ਭੈਣਾਂ ਭਾਈਆਂ ਵਰਗਾ ਦਿਲੋਂ ਪਿਆਰ ਜਤਾਉਂਦੇ ਨੇ। ਹੋ ਜੇ ਨਫਾ ਨੁਕਸਾਨ ਤਾਂ ਦਿਲੋਂ ਨਾ ਘਬਰਾਉਂਦੇ ਨੇ। ਹੋ ਜੇ ਨਫਾ ਨੁਕਸਾਨ ਤਾਂ ਦਿਲੋਂ ਨਾ ਘਬਰਾਉਂਦੇ ਨੇ। ਕੱਢਦੇ ਪਕੌੜੇ ਜਲੇਬੀਆਂ ਫਿਰ ਨਾ ਦੇਰ ਲਾਈਦਾ। ਸ਼ੌਂਕ ਕਬੂਤਰ ਬਾਜਾਂ ਨੂੰ ਬਸ ਸੌਂਕ ਕਬੂਤਰਬਾਜੀ ਦਾ। ਸ਼ੌਂਕ ਕਬੂਤਰ ਬਾਜਾਂ ਨੂੰ ਬਸ ਸੌਂਕ ਕਬੂਤਰਬਾਜੀ ਦਾ। ਸਿੰਘ ਚਮਕੌਰ ਸੈਜੜਾ ਨਾ ਕੋਈ ਗੀਤ ਗਾਉਂਦਾ ਹੈ। ਸਿੰਘ ਚਮਕੌਰ ਸੈਜੜਾ ਨਾ ਕੋਈ ਗੀਤ ਗਾਉਂਦਾ ਹੈ। ਢੋਲਕ ਬਾਜਾ ਗਾਗਰ ਨਾ ਚਿਮਟਾ ਖੜਕਾਉਂਦਾ ਹੈ। ਢੋਲਕ ਬਾਜਾ ਗਾਗਰ ਨਾ ਚਿਮਟਾ ਖੜਕਾਉਂਦਾ ਹੈ। ਛਤਰੀ ਝਾਲਰਾਂ ਸੋਹਣੀਆਂ ਦੇਖ ਹੱਥ ਮੱਥੇ ਨੂੰ ਲਾਈਦਾ। ਸ਼ੌਂਕ ਕਬੂਤਰ ਬਾਜਾਂ ਨੂੰ ਬਸ ਸੌਂਕ ਕਬੂਤਰਬਾਜੀ ਦਾ। ਸ਼ੌਂਕ ਕਬੂਤਰ ਬਾਜਾਂ ਨੂੰ ਬਸ ਸੌਂਕ ਕਬੂਤਰਬਾਜੀ ਦਾ। ਸ਼ੌਂਕ ਕਬੂਤਰ ਬਾਜਾਂ ਨੂੰ ਬਸ ਸੌਂਕ ਕਬੂਤਰਬਾਜੀ ਦਾ।